ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਦਿਨ ਦੀ ਹੋ ਗਈ ਸ਼ੁਰੂਆਤ। ਅੱਜ ਮੀਂਹ ਬਹੁਤ ਜ਼ਿਆਦਾ ਪੈਣ ਡਿਆ ਵਾ। ਕਿਹੜੇ ਕਿਹੜੇ ਇਲਾਕੇ 'ਚ ਤੇ ਕਿੱਥੇ ਕਿੱਥੇ ਮੀਂਹ ਪੈਣ ਡਿਆ, ਸਾਰੇ ਵੀਰ ਜ਼ਰੂਰ ਦੱਸੋ ਕਮੈਂਟਾਂ 'ਚ ਕਿੰਨਾ ਕਿੰਨਾ ਮੀਂਹ ਪੈਣ ਡਿਆ। ਸਾਡੇ ਆਲੀ ਖੁਰਦ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਵਾ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ। ਉੱਤੋਂ ਆਪਣੇ ਤੁਹਾਨੂੰ ਪਤਾ ਹੀ ਆ, ਹੜ੍ਹ ਆਇਆ ਜਿਹੜਾ ਆਪਣੇ ਪੈਲੀਆਂ ਵਿੱਚ, ਉੱਤੋਂ ਮੀਂਹ ਰੋਜ਼ ਪਈ ਜਾਂਦਾ। ਤੇ ਅੱਜ ਪਾਣੀ ਦੀ ਅਪਡੇਟ ਤੁਹਾਨੂੰ ਦਿੰਦੇ ਆਪਾਂ। ਪਾਣੀ ਜਿਹੜਾ ਕਿ ਰਾਤ ਮੰਨ ਲਓ ਅੱਧਾ ਫੁੱਟ ਕਹਿੰਦੇ ਚੜਿਆ ਵਾ। ਤੇ ਬਾਕੀ ਜਿਹੜੀ ਆਪਣੀ ਨਿਸ਼ਾਨੀ ਆ ਨਾ ਦੋ ਹਜ਼ਾਰ ਤੇਈ ਦੀ, ਉਹ ਤੁਹਾਨੂੰ ਵਿਖਾਉਣਾ ਮੈਂ ਜ਼ੂਮ ਕਰਕੇ। ਉਹ ਜਿਹੜਾ ਆਠਾ ਨਾ ਆਠਾ, ਦੋ ਹਜ਼ਾਰ ਤੇਈ ਚ ਪਾਣੀ ਉੱਥੇ ਚੜ ਗਿਆ ਸੀ। ਹਜੇ ਉੱਤੋਂ ਮੰਨ ਲਓ ਫੁੱਟ ਕੁ ਡਾਊਨ ਆ ਪਾਣੀ, ਹਜੇ ਹਜੇ ਫਰਕ ਹੈਗਾ ਫੁੱਟ ਕੁ ਦਾ, ਪਰ ਪਾਣੀ ਚੜਨ ਦਿਆ ਵਾ ਹਜੇ ਬਹੁਤ ਜ਼ਿਆਦਾ। ਮਹਾਰਾਜ ਭਲਾ ਕਰੇ, ਘਰਾਂ 'ਚ ਹੀ ਬੈਠੇ ਰਹਿਣ ਦੇ।
ਚੁੱਕਾ ਵਾ। ਤੇ ਇਹ ਆਪਣੇ ਆਲੀ ਕਲਾਂ ਤੋਂ ਪਿੱਛੇ ਪਿੰਡ ਢਾਈ ਤਿੰਨ ਕਿਲੋਮੀਟਰ ਪਿੱਛੇ ਆਉਂਦਾ ਵਾ। ਤੇ ਇੱਥੇ ਫੌਜ ਦਾ ਇਸ ਟਾਈਮ ਮੈਡੀਕਲ ਵੀ ਆ। ਮੇਰਾ ਵੀਰ ਜਿਹੜਾ ਆਲੀ ਕਲਾਂ ਜਾਂ ਆਲੀ ਖੁਰਦ ਦਾ ਕਿਸੇ ਵੀ ਦਵਾਈ ਦੀ ਜਾਂ ਜ਼ਰੂਰਤ ਪੈਂਦੀ ਆ, ਹੁਸੈਨਪੁਰ ਬੂਲੇ ਪਹੁੰਚ ਕਰੇ। ਤੇ ਆਪਣੇ ਆਲੀ ਕਲਾਂ ਬਾਬਾ ਬਿਧੀ ਚੰਦ ਸਾਹਿਬ ਵੱਡੇ ਗੁਰਦੁਆਰੇ, ਉੱਥੇ ਵੀ ਮੈਡੀਕਲ ਕੈਂਪ ਲੱਗਾ ਤੇ ਇੱਕ ਹੁਸੈਨਪੁਰ ਬੂਲੇ ਵੀ ਫੌਜ ਵੱਲੋਂ ਕੈਂਪ ਲਾਇਆ ਜਾ ਰਿਹਾ ਵਾ। ਤੇ ਇਸ ਪਿੰਡ ਦੇ ਨਾਲ ਹੀ ਜਾਣੀ ਕਿ ਕੱਲ ਬੰਨ ਟੁੱਟਣ ਕਾਰਨ ਛੇ ਸੱਤ ਫੁੱਟ ਦੇ ਕਰੀਬ ਪਾਣੀ ਬੰਨ ਦੇ ਨਾਲ ਵੱਡੇ ਤੁਸੀਂ ਬੰਨ ਨਾਲ ਮਤਲਬ ਪਾਣੀ ਲੱਗ ਚੁੱਕਾ ਵਾ। ਵਾਹਿਗੁਰੂ।
ਸ਼ੇਅਰ ਕੀਤਾ ਤੇਰਾ ਮੈਂ।
ਅੱਜ ਵੀਰ ਹੋਣੀ ਆਪਣੇ ਕੋਲੇ ਡੰਗਰਾਂ ਦਾ ਚਾਰਾ ਲੈ ਕੇ ਪਹੁੰਚੇ ਆ। ਵੀਰ ਫਤਿਹਗੜ੍ਹ ਸਾਹਿਬ ਤੋਂ ਪਹੁੰਚੇ ਆਪਣੇ ਕੋਲੇ ਡੰਗਰਾਂ ਵਾਸਤੇ ਚਾਰਾ ਲੈ ਕੇ। ਫਤਿਹਗੜ੍ਹ ਸਾਹਿਬ ਤੋਂ ਵੀਰ ਹੋਣੀ ਆਏ ਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਕਰ ਸ਼ੁਰੂ ਕਰ ਯਾਰ, ਸੱਬੇ ਲਾ ਤੇ
ਸ਼ੁਰੂ ਬੰਦਾ ਤੇ ਵੀ ਲੈਣਾ।
ਕਰੋ ਜੀ, ਕਰੋ ਕਰੋ ਸ਼ੁਰੂ ਕਰਾਓ ਜੀ ਵੀਰੇ, ਕਰਾਓ ਸ਼ੁਰੂ ਫਿਰ ਕਰਕੇ।
ਚਾਰ ਦੀ ਸੇਵਾ ਗੁਰਸੇਵਕ ਸਿੰਘ ਢਿੱਲੋਂ। ਲਾਉਂਦੇ ਚਾਰ ਨਹੀਂ ਲਾਉਂਦੇ ਓਏ? ਲਾਦਰੋ ਲਾਦਰੋ ਜਵਾਨੋ, ਪੈ ਜਾਓ ਟੁੱਟ ਕੇ। ਹਾਂਜੀ ਭਾਜੀ।
ਜੀ ਤੁਸੀਂ ਕੀ ਕਹਿਣਾ ਚਾਹੋਗੇ?
ਧੰਨਵਾਦ ਆ ਜੀ ਜਿਹੜੇ ਇੱਥੇ ਚਾਰਾ ਲੈ ਕੇ ਆਏ ਸਾਡੇ ਕੋਲ, ਇਹਨਾਂ ਦਾ ਬਹੁਤ ਬਹੁਤ।
ਠੀਕ ਹੈ ਜੀ।
ਅਗਲਾ ਵੀ ਅਗਲਾ ਕਿਹੜਾ ਅਗਲਾ ਬੋਲੇ।
ਠੀਕ ਹੈ ਜੀ।
ਕਿਹੜਾ ਰੇੜ ਕੇ ਲਿਜਾਣ ਵਾਲਾ ਕਿਹੜਾ ਵਾ? ਸਰਵਣ ਦੱਸੋ ਕਿੰਨੀਆਂ
ਚਲੋ ਚਲੋ।
ਇਹ ਤਿੰਨ ਹੀ ਨਾ ਉਹਨਾਂ ਦੇ। ਚਲੋ ਰੇੜਾ ਪਾਸੇ ਕਰ ਲਓ। ਚਲੋ
ਉਹ ਤੋਰੋ ਰੇੜਾ। ਕਿਹੜੀ ਜਗ੍ਹਾ ਵਾਲੇ?
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੀ ਆ ਵੀ ਜੋ ਅੱਜ ਇਸ ਦੀ ਘੜੀ ਵਿੱਚ ਸਾਰਾ ਪੰਜਾਬ ਹੜ੍ਹਾਂ ਦੇ ਖਤਰੇ ਵਿੱਚ ਜੂਝ ਰਿਹਾ ਵਾ, ਤੇ ਵੀਰ ਹੋਣੀ ਸਾਡੇ ਤੋਂ ਪਹੁੰਚਿਆ ਕੁਲਜਿੰਦਰ ਸਿੰਘ ਅ, ਕੁਲਜਿੰਦਰ ਸਿੰਘ ਕੰਗ ਅਮਰੀ- ਅਮਰੀਕਾ ਵਾਲੇ, ਪਿੰਡ ਸੌਂਸਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਮੂਹ ਪਿੰਡ ਵਾਸੀ। ਇਹ ਵੀਰ ਹੋਣੀ ਅੱਜ ਪਸ਼ੂਆਂ ਵਾਸਤੇ ਸਾਡੇ ਲਈ ਚਾਰਾ ਲੈ ਕੇ ਆਏ ਆ, ਪਿੰਡ ਆਲੀ ਖੁਰਦ, ਤਹਿਸੀਲ ਸੁਲਤਾਨਪੁਰ ਲੋਧੀ, ਤੇ ਸਾਹਿਬ ਸੰਗਤ ਵੱਲੋਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੀ ਜਿੰਨੀ ਵੀ ਮਤਲਬ ਇਹਨਾਂ ਨੇ ਸਾਡੇ ਲਈ ਤੇਲ ਫੁਲਕ ਲੈ ਕੇ ਆਏ, ਇਹਨਾਂ ਦੀ ਕੀਤੀ ਹੋਈ ਕਮਾਈ ਦਾ ਜੋ ਵੀ ਇਹਨਾਂ ਨੇ ਸਾਡੇ ਲਈ ਦਸਵੰਧ ਹਿੱਸਾ ਕੱਢ ਕੇ ਇੱਥੇ ਭੇਜਿਆ, ਉਹ ਬਹੁਤ ਇਹਨਾਂ ਦੀ ਜਿਹੜੀ ਵੀ ਇਹਨਾਂ ਦੀ ਸੇਵਾ ਵਾ ਬਹੁਤ ਹੀ ਸਹੀ ਤੇ ਟਿਕਾਣੇ ਤੇ ਪਹੁੰਚੀ ਆ, ਤੇ ਅਸੀਂ ਇਹਨਾਂ ਦਾ ਸਭ ਸੰਗਤ ਵੱਲੋਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਆਲੀ ਖੁਰਦ ਵਿਖੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਧਾਮੀ ਅੱਜ ਆਪਣੇ ਪਿੰਡ ਆਲੀ ਖੁਰਦ ਵਿਖੇ ਪਹੁੰਚੇ ਆ।
ਉਹ ਮੁੰਡਾ ਜਿਹੜਾ ਬੰਨ ਟੁੱਟੇ ਕਰਵਾਇਆ।
ਧਾਮੀ ਸਾਹਿਬ ਪਹੁੰਚ ਚੁੱਕੇ ਪਿੰਡ ਆਲੀ ਖੁਰਦ।
ਹਾਂ ਬਿਲਕੁਲ ਜੀ ਬਿਲਕੁਲ, ਬੜਾ ਮਿਹਨਤ ਵੀ ਕੀਤੀ।
ਚਲੋ ਮਿਹਨਤ ਕੀਤੀ ਜੀ, ਇਹਨਾਂ ਮੁੰਡਿਆਂ ਸਾਰਿਆਂ ਬੜੀ ਮਿਹਨਤ ਕੀਤੀ।
ਹਾਂ
ਚੇਅਰਮੈਨ ਸਾਹਿਬ ਕੀ ਹਾਲ ਚਾਲ?
ਬਿਲਕੁਲ ਜੀ ਬਿਲਕੁਲ। ਸਾਹਮਣੇ ਬਣਿਆ
ਲਾਸਟ ਪਿੰਡ ਆ ਜੀ।
ਪਿੰਡ ਕੋਈ ਨਹੀਂ ਗਾ ਜੀ ਆਓ ਜੀ।
ਸਾਰਾ ਪੰਜਾਬ ਨੇ ਵੇਖੀ। ਧਾਮੀ ਸਾਹਿਬ ਬੜੀ ਹੈਲਪ ਵੀ ਕਰਦੇ ਰਹੇ, ਬੇਰ ਸਾਹਿਬੋਂ ਲੰਗਰ ਲੰਗਰ ਵੀ ਸਾਰਾ
ਬਹੁਤ ਨਾਲ ਹੋ
ਵੇਖੀ ਮਾੜਾ, ਵੇਖੀ ਮਾੜਾ।
ਇੱਕ ਬਚ ਗਿਆ ਬੰਨ, ਵੀਹ ਪੱਚੀ ਦਿਨ ਬਚਿਆ ਵੀ ਰਿਹਾ ਬੰਨ।
ਨਾਲ ਹੋ
ਮੁੜ ਕੇ ਚਾਰ ਤੱਕ ਹੀ ਪਤਾ ਨਹੀਂ ਕੀ ਉਹਨੇ ਢਾਹ ਲਾ ਕੇ ਤੇ ਮੁੜ ਕੇ ਸਾਰਾ ਥੱਲੇ ਸੁੱਟ ਲਿਆ।
ਨਾਲ ਨਾਲ
ਬੜੀ ਮਿਹਨਤ
ਕਰੋ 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 ਕਰੋ।
ਨਾਲ ਹੋ ਜੀ, ਇਦਾਂ ਨਾਲ ਹੋ।
ਅਸਲ 'ਚ ਨਾ ਰੋਣ ਵੀ ਤਦੇ ਹੀ ਨਿਕਲਿਆ ਜੀ, ਰੋਸ ਵੀ ਰੱਬ ਤੇ ਇੰਨਾ ਹੀ ਕਦੇ।
ਹਾਂਜੀ, ਥੋੜਾ ਜਿਹਾ ਕਲਿਆਣ ਸਾਹਿਬ ਐਨ ਚੇਅਰਮੈਨ ਸਾਹਿਬ ਥੋੜਾ
ਰੱਬ ਤੇ ਰੋਸ ਵੀ ਤਦੇ ਹੀ ਕੀਤਾ ਵਿਚਾਰਿਆਂ ਨੇ ਵੀ ਜਦੋਂ ਵਿਵਾਹ ਹੋਈ ਤਾਂ ਹੀ ਰੱਬ ਨੇ।
ਆਹਲ ਜੀ, ਇਹ ਜਾਣ ਬੁੱਝ ਕੇ ਸਾਰੇ ਡੈਮ ਭਰੇ ਗਏ ਆ, ਜਾਣ ਬੁੱਝ ਕੇ ਸਾਰਾ ਕੁਝ ਹੋ ਰਿਹਾ। ਹਿਸਾਬ ਲਾ ਲਓ ਵੀ ਟੋਟਲੀ ਸਾਰੇ ਡੈਮ ਭਰੇ ਗਏ ਆ। ਜਦੋਂ ਪਹਿਲਾਂ ਡੈਮ ਹੁੰਦੇ ਵੀਹ ਵੀਹ ਸਾਲ ਪਾਣੀ ਨਹੀਂ ਆਉਂਦਾ, ਉਦੋਂ ਵੀ ਤੇ ਡੈਮ ਇਹੀ ਸੀ।
ਜੀ ਹਾਂ।
ਸਰਕਾਰ ਨੂੰ ਸਾਰਾ ਪਤਾ ਹੁੰਦਾ ਮੌਸਮ ਵਿਭਾਗ ਦਾ ਵੀ ਕਿੰਨੀ ਅਰਕੀ ਵਰਖਾ ਹੋਣੀ ਆ, ਸਾਰਾ ਕੁਝ ਜਾਣ ਬੁੱਝ ਕੇ ਹੋਇਆ ਜੀ। ਇਹ ਇਹ ਪੰਜਾਬ ਬੋਲਦਾ ਵਾ, ਇਹਨੂੰ ਤਬਾਹ ਕਰੋ, ਜਾਣ ਬੁੱਝ ਕੇ ਸਾਰਾ ਕੁਝ ਹੋਇਆ।
ਹਾਂਜੀ, ਤੁਹਾਡਾ ਧੰਨਵਾਦ ਜਿਹੜਾ ਸਾਨੂੰ ਡੀਜ਼ਲ ਦਿੱਤਾ ਤੁਸੀਂ ਦਸ ਲੱਖ ਦਾ, ਉਹ ਤੁਹਾਨੂੰ ਕੋਟ ਕੋਟ ਧੰਨਵਾਦ।
ਹਾਂਜੀ,
ਪਹਿਲਾਂ ਦਿੱਤਾ ਤੇਈ ਚ, ਹੁਣ ਵੀ
ਤੇਈ ਚ ਵੀ ਦਸ ਲੱਖ ਦਾ ਤੁਹਾਨੂੰ ਦਿੱਤਾ ਸੀ ਤੇ ਹੁਣ ਵੀ ਦਿੱਤਾ।
ਇਹ ਤੁਹਾਡੀ ਮਾਇਆ ਹੈ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਵੀ ਬਹੁਤ
ਸਾਧ ਸੰਗਤ ਦਾ ਹੀ ਹੈ ਇਹ। ਬੇਰ
ਲੰਗਰ ਬਾਬਾ ਦੋ ਦੋ ਤਿੰਨ ਤਿੰਨ ਟਾਈਮ ਆਉਂਦਾ ਰਿਹਾ ਜੀ।
ਬੜੀ ਸ਼ਰਧਾ ਨਾਲ
ਅਜੇ ਵੀ ਆਉਂਦਾ।
ਸਭ ਕੁਝ।
ਰਾਤ ਗਿਆਰਾਂ ਵਜੇ ਫੋਨ ਲਾਈਏ, ਗਿਆਰਾਂ ਵਜੇ ਘੱਲ ਦਿੰਦੇ।
ਹਾਂਜੀ,
ਜਦੋਂ ਟੁੱਟਾ ਉਦੋਂ ਗਿਆਰਾਂ ਵਜੇ ਘੱਲਿਆ ਰਾਤ।
ਉਹੀ ਇਹ ਇਹ ਗੁਰੂ ਘਰ ਹੈ ਵੀ ਇਹਨਾਂ ਕੰਮਾਂ ਲਈ ਆ।
ਹਾਂਜੀ ਹਾਂਜੀ, ਬਹੁਤ ਮਿਹਨਤ
ਬਾਕੀ ਆਪਣੇ ਪ੍ਰਧਾਨ ਸਾਹਿਬ ਬਹੁਤ ਤਗੜੀ ਮਿਹਨਤ ਕਰ ਰਹੇ ਆ ਜੀ ਸੁਖਬੀਰ ਜੀ, ਪਰ ਬਾਰਾਂ ਇੱਕ ਵਜੇ ਰਾਤ ਫਾਜ਼ਿਲਕਾ ਪਹੁੰਚੇ ਆ। ਇਹ ਰਿਕੁਐਸਟ ਆ ਤੁਹਾਡੇ ਰਾਹੀਂ ਵੀ ਆਮ ਵਰਕਰ ਨੂੰ ਮਿਲਿਆ ਜਾਵੇ, ਜਿਹੜੇ ਮਤਲਬ ਨਿੱਤ ਦੇ ਜਾਣ ਵਾਲੇ ਆ, ਮੋਢਿਆਂ ਤੇ ਚੜੇ ਰਹਿਣ ਵਾਲੇ, ਉਹ ਥੋੜੇ ਜਿਹੇ ਪਛਾਣ ਹਟ ਜਾਂਦੇ, ਉਹਨਾਂ ਨੂੰ ਆਮ ਲੋਕਾਂ ਨੂੰ ਮਿਲ ਦੇਣ। ਹਰ ਬੰਦੇ ਨੂੰ ਹੋਵੇ ਮੈਨੂੰ ਯਾਰ ਸੁਖਬੀਰ ਮਿਲਿਆ, ਮੇਰਾ ਦਰਦ ਵੰਡਾਇਆ। ਇਹ ਤੁਸੀਂ ਆ ਪੀਡੀਸੀ ਆ ਜਾ ਧਿਆਨ ਚ ਲਾ ਦਿਓ, ਜਾਂ ਆਮ ਵਰਕਰ ਮਿਲੂਗਾ ਫੇਰ ਲਹਿਰ ਬਣਨੀ ਆ। ਜੋ ਬਾਰਾਂ ਇੱਕ ਵਜੇ ਜਾਣਾ ਕੋਈ ਸੌਖੀ ਗੱਲ ਨਹੀਂ ਕਿ ਰਾਤ ਫਾਈਲ ਕੇ ਫਿਰਦਾ ਸੀ ਉਹ ਬੰਦਾ
ਟਰੈਕਟਰ ਟਰੈਕਟਰ ਤੇ ਚੜਾ ਕੇ ਉਧਰ ਹੀ ਲੈ ਗਏ।
ਟਰੈਕਟਰ ਤੇ ਚੜਾ ਕੇ ਲੈ ਗਏ।
ਵਾਲੇ ਮੰਨਣ ਨਹੀਂ ਆ, ਬਹੁਤ ਬਾਲ ਸਾਹਿਬ ਕੋਈ ਨਹੀਂ।
ਸਿਕਿਉਰਿਟੀ ਵਾਲੇ ਮੰਨਦੇ ਨਹੀਂ ਸੀ ਸਿਕਿਉਰਿਟੀ ਪੱਖ ਤੋਂ, ਚਲੋ ਉਹਨਾਂ ਦਾ ਫਰਜ਼ ਵੀ ਬਣਦਾ।
ਇਹ ਮੈਂ ਦੱਸਾਂ ਨਾਲ ਤਾਂ ਘੇਰਾ ਹੀ ਲੈ ਗਏ ਚਲੋ ਇੱਕ
ਸਾਰਾ ਸਾਰਾ ਕੁਝ ਹੀ ਹਾਲਾਤ ਆ ਐਵੇਂ ਕਹੀਏ।
ਬੜੀ ਹਿੰਮਤ ਕੀਤੀ ਇਹਨਾਂ ਨੇ।
ਇਸੇ ਗੱਲ ਨਾਲ ਹੀ ਹੈ ਨਾ ਸਾਰੇ ਸਾਰਿਆਂ ਨੂੰ ਹੀ ਹਲਾਰਾ ਆ ਗਿਆ।
ਹਲਾਰਾ ਆ ਗਿਆ।
ਬਾਕੀ ਬਹੁਤ ਸਹਿਯੋਗ ਹੋਣ ਡਿਆ ਜੀ, ਬਹੁਤ ਧੰਨਵਾਦ ਆ ਜੀ।
ਸਾਰੀਆਂ ਸੰਗਤਾਂ ਦਾ ਇਹ ਕਿਸੇ ਦੇ ਵੀ ਨਹੀਂ ਦੋਸ਼ ਦਿੰਦੇ।
ਸਾਰੀਆਂ ਸੰਗਤਾਂ ਦੇਣ ਡਈਆਂ।
ਦੋਸ਼ ਹੀ ਸਾਡੇ ਕਰਮਾਂ ਦਾ ਜਿਹੜਾ ਕੋਈ ਆਉਣ ਦੇ ਜੰਮਿਆਂ ਨੂੰ ਇਹ ਤਾਂ ਮਹਿਮਾ।
ਸਾਰੇ ਦੇਣ ਡੇ, ਸਾਰੇ।
ਮੈਂ ਐਕਚੁਅਲੀ ਉਧਰ ਨਗਰ ਕੀਰਤਨ ਹੈ ਨਾ ਸ਼ਾਮ ਵਾਲੇ ਪਾਸੇ, ਉਧਰੋਂ ਮੈਂ ਲੇਟ ਆਇਆ।
ਹਾਂਜੀ, ਨਹੀਂ ਜੀ,
ਲੱਗ ਗਿਆ ਪਤਾ ਜੀ।
ਲੱਗ ਗਿਆ ਜੀ ਪਤਾ, ਦੱਸਤਾ ਇਹਨਾਂ ਕਲਿਆਣ।
ਜਥੇਦਾਰ ਆਉਂਦੇ ਰਹੇ ਤੁਹਾਡੇ ਸਾਰੇ।
ਸਾਰੇ ਆਉਂਦੇ ਰਹੇ ਜੀ।
ਰੋਜ਼ ਹੀ ਆਉਂਦੇ ਰਹੇ। ਡੋਗਰਾ ਸਾਹਿਬ ਵੀ ਆਉਂਦੇ, ਬੀਬੀ ਜੀ ਵੀ ਆਉਂਦੀ ਰਹੀ ਆ।
ਇਹ ਤਾਂ ਆਪ ਆ ਜੀ ਟੀਮ ਦਾ, ਪ੍ਰਬੰਧਕੀ ਟੀਮ ਦਾ ਤੇ ਆਪ ਹਿੱਸਾ ਵਾ ਜੀ
ਜਦੋਂ ਇਹ ਬੰਨ ਬੰਨ੍ਹਦੇ ਉਦੋਂ ਵੀ ਆਉਂਦੇ ਰਹੇ ਸਾਡੇ ਕੋਲ।
ਪੰਜ ਛੇ ਬੀਬੀ ਰੂਹੀ, ਪੰਜ ਛੇ ਮੈਂਬਰ ਸਾਡੇ ਕੋਲ ਰੋਜ਼।
ਪ੍ਰਧਾਨ ਸਾਹਿਬ ਇਹ ਤੇ ਲਗਾਤਾਰ ਹੀ ਰਹੇ
ਇਹ ਸਾਰੀ ਪ੍ਰਬੰਧਕੀ ਟੀਮ ਦਾ ਹਿੱਸਾ ਵਾ ਜੀ, ਮੇਨ ਸੁਲਤਾਨਪੁਰ ਹਲਕੇ ਸਰਕਲ ਤੋਂ ਕਹਿ ਲਓ ਇਹ ਸਾਰੇ।
ਚਲੋ ਗੁਰੂ ਸਾਹਿਬ ਕਿਰਪਾ ਕਰਨ।
ਠੀਕ ਹੈ ਜੀ।
ਸਾਹਿਬ ਇਹ ਆਪਣੇ
ਹੋਰ ਚਾਰ ਪੰਜ ਸੇਵਾ ਕਰੀਏ ਜੀ।
ਮਾੜਾ।
ਪ੍ਰਧਾਨ ਸਾਹਿਬ ਜੀ।
ਇੱਥੇ ਅਸੀਂ ਇੱਕ ਵੀਡੀਓ ਵੇਖੀ, ਬੜੀ ਭਾਵੁਕ ਲੱਗੀ ਸਾਨੂੰ ਤੇ ਗੁਰੂ ਮਹਾਰਾਜ ਦੀ ਕਿਰਪਾ ਕੀਤੀ ਸੀ ਸਾਰੇ ਪਿੰਡ ਵਾਸੀਆਂ ਨੇ, ਸਰਦਾਰ ਕੁਲਦੀਪ ਸਿੰਘ ਜੀ ਕੰਗ ਅਮਰੀਕਾ ਨੇ ਤੇ ਸਾਡੇ ਹੋਰ ਵੀ ਐਨ ਆਰ ਆਈਆਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਅਸੀਂ ਅੱਜ ਪਸ਼ੂ ਵਾਸਤੇ ਹਰਾ ਚਾਰਾ ਲੈ ਕੇ ਆਏ ਸੀ।
ਚਾਰ ਦਾ ਟਰਾਲਾ ਲਾ ਹੁਣੇ ਵੰਡਿਆ ਜੇ, ਇਕੱਠਾ ਵੰਡ ਘਟੇ ਆ ਜੋ।
ਇੱਕ ਆਪਣੇ ਨਾ ਕਿਹੜਾ ਪਿੰਡ ਸੀ ਪਿੱਛੇ?
ਆਲੀ ਕਲਾਂ, ਆਲੀ ਕਲਾਂ।
ਨਹੀਂ,
ਲੈ ਕੇ ਚੱਲੇ ਸਤਾਰਾਂ ਇਕੱਠਾ ਵਧਾ ਲਿਆ ਜੀ।
ਕੁਝ ਬਚੇ ਉੱਥੇ ਦੇ ਦਿਓ ਤਾਂ ਅਸੀਂ ਉੱਧਰ ਭੇਜ ਦੇਣੇ ਆ।
ਚੱਲੇ ਲੈ ਗਏ
ਹੁਸੈਨਪੁਰ ਕੋਲੇ ਨਾ ਕੁਲਦੀਪ ਹੁਣੀ ਮੰਗਦੇ ਸੀ।
ਉਹਨੇ ਉਹ ਨਹੀਂ ਰੱਖਿਆ, ਸਤਾਰਾਂ ਇਕੱਠਾ ਵਧਾ ਲਿਆ ਅਸੀਂ, ਘੱਟ ਦੇ ਦੇ ਵਧਾ ਲਈਆਂ ਅਸੀਂ ਉੱਥੋਂ ਵਾਸਤੇ।
ਨਹੀਂ, ਅਸੀਂ ਵੀ ਭੇਜਾਂਗੇ, ਪਰ ਜੇ ਤੁਸੀਂ ਲੈ ਕੇ ਆਏ ਤਾਂ ਉੱਥੇ ਉਹ ਦੋ ਪਿੰਡ ਆ ਜਿਹੜੇ ਉੱਥੇ ਨਾ।
ਨਹੀਂ, ਚੱਲੇ ਲੈ ਕੇ। ਚੱਲੇ ਲੈ ਕੇ।
ਬਹੁਤ ਜ਼ਿੰਮੇਵਾਰ ਬੰਦੇ ਜੀ।
ਹਾਂ, ਲੈ ਕੇ ਚੱਲੇ, ਇੱਧਰੋਂ ਵਧਾ ਲਈਆਂ।
ਇਹ ਸਾਡੇ ਪਿੰਡ ਦੇ ਕੁਝ ਪਿਛਲੀ
ਤੁਹਾਡਾ ਫੋਨ ਤੇ ਮੇਰੀ ਗੱਲ ਬਹੁਤ ਦੇਰ ਹੋਈ।
ਸਤਿ ਸ਼੍ਰੀ ਅਕਾਲ। ਇਹ ਵੀ ਪਿੰਡ ਤੋਂ ਨੇ ਸਾਡੇ, ਇਹ ਸਾਡੇ ਜਥੇਦਾਰ ਜੀ ਸਮਝ ਲਓ।
ਚਲੋ ਬਹੁਤ ਧੰਨਵਾਦ ਜੀ, ਤੁਸੀਂ ਫਤਿਹਗੜ੍ਹ ਦੀ ਧਰਤੀ ਤੋਂ ਆਏ ਆ। ਹਾਂਜੀ ਹਾਂਜੀ। ਸਰਕਾਰ ਤੋਂ ਸੌਂ ਗਈ ਆ ਤੇ ਲੋਕ ਜਾਗ ਪਏ।
ਸੱਚੀ ਸਰਕਾਰ ਜਾਗਦੀ ਹੈ ਜੀ।
ਲੋਕ ਜਾਗ ਪਏ।
ਬਹੁਤ ਦੂਰੋਂ ਦੂਰੋਂ ਸੰਗਤਾਂ ਪਿੰਡ ਆਲੀ ਖੁਰਦ ਆਲੀ ਕਲਾਂ ਸੇਵਾਵਾਂ ਲੈ ਕੇ ਪਹੁੰਚ ਰਹੀਆਂ ਵਾ। ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆ ਵੀਰ ਪੱਠੇ ਲੈ ਕੇ ਆਏ ਆਪਣੇ ਪਿੰਡ ਆਲੀ ਖੁਰਦ ਵਿਖੇ। ਪ੍ਰਸ਼ਾਦਾ ਪਾਣੀ ਲੈ ਕੇ ਪਹੁੰਚ ਗਏ ਇੱਧਰ ਗੁਰਦੁਆਰਾ ਸ੍ਰੀ ਬੀਰ ਸਾਹਿਬ ਤੋਂ।